ਅੰਕਲ ਜੀ ਆਇਓ ਜੀ, ਆਇਓ।
ਆਜੋ।
ਆਇਓ ਅੰਕਲ ਜੀ, ਆਇਓ ਜੀ।
ਆ ਦੇਖੋ ਜੀ, ਪੁਲਿਸ ਦਾ ਬੁਰਾ ਹਾਲ ਸਿਸਟਮ ਦਾ ਹਾਲ ਦੇਖ ਲਓ, ਲੰਗਰ ਖਾਣ ਵੀ ਰੋਕ ਰਹੇ ਵੀ ਲੰਗਰ ਨਾ ਛਕਣ, ਕਿਵੇਂ ਰੋਕ ਰਹੇ ਮੂਹਰੇ ਹੋ ਕੇ।
ਅੰਕਲ ਜੀ, ਆਇਓ ਜੀ, ਆਇਓ ਜੀ।
ਆਏ ਐਸਆਈ ਸਰ ਦੀ ਵੀਡੀਓ ਬਣਾ ਲਾ ਮਨਜੀਤ, ਇਹ ਰੋਕ ਰਹੇ ਨੇ ਮੂਹਰੇ ਹੋ ਕੇ।
ਆਇਓ ਅੰਕਲ ਜੀ, ਆਇਓ। ਆਜੋ ਜੀ, ਆਜੋ, ਤੁਸੀਂ ਲੰਗਰ ਛਕੋ, ਕੋਈ ਡਰੋ ਨਾ, ਆਜੋ। ਆਜੋ ਅੰਕਲ ਜੀ, ਕੋਈ ਨਾ, ਅਸੀਂ ਖੜੇ ਆਂ ਜੀ।
ਇਹ ਤਾਂ ਤੁਹਾਨੂੰ ਦੁਨੀਆ ਬਹੁਤ ਕੁਝ ਮੈਂ ਗੱਲ ਇਹ ਰੋਕ ਰਹੇ ਨੇ, ਇਹਨੂੰ ਕਹਿ ਦੋ ਵੀ ਤੁਸੀਂ ਛਕਾਓ, ਛਕਾਉਂਦੇ ਤਾਂ
ਆਇਓ ਅੰਕਲ ਜੀ, ਆਇਓ, ਕੋਈ ਗੱਲ ਨਹੀਂ।
ਦੋ ਸੌ ਸੌ ਰੁਪਏ ਗਰੀਬਾਂ ਨੂੰ ਲੈ ਲਓ। ਵੀ ਉਰੇ ਲੋੜਵੰਦ ਹੁੰਦਾ ਯਾਰ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਗਰੀਬ ਪੰਜਾਹ ਰੁਪਏ ਦਾ ਵੀ ਅਗਲੇ ਦਾ ਸੌਦਾ ਬਾਜੂਗਾ, ਦੱਸ ਬੇੜਾ ਗਰਕ ਸਿਸਟਮ। ਕਹਿ ਨਹੀਂ ਰਹੇ ਜੀ ਮਰੀਜ਼ਾਂ ਨੂੰ। ਬੀਬੀ ਜੀ ਉਧਰ ਚਲੋ।
ਮੈਂ ਬੇਨਤੀ ਕਰ ਰਿਹਾ।
ਅਸੀਂ ਨਹੀਂ ਬੇਨਤੀ ਕਰ ਰਹੇ ਸਰ, ਅਸੀਂ ਬੇਨਤੀ ਅਸੀਂ ਮੈਂ ਦੇ ਤਾਂ ਦਿੱਤਾ ਜੀ ਨੰਬਰ, ਇਹ ਚੱਕ ਰਿਹਾ ਅਫਸਰ, ਮੈਂ ਲਾ ਲਿਆ ਜੀ, ਲਾ ਲਿਆ ਸਰ।
ਅਫਸਰ ਨਾਲ ਗੱਲ ਕਰ ਲਓ। ਐ ਨਾ ਐ ਕਰ ਬੇਟੇ, ਮੇਰੀ ਗੱਲ ਸੁਣ। ਉਹਦੇ ਦਫ਼ਤਰ ਬੈਠੇ ਨੇ ਪੁੱਤਰ।
ਸਰ, ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫ਼ਤਰ, ਕਮਾਲ ਹੋ ਗਈ।
ਤੁਸੀਂ ਆਓ ਮੇਰੇ ਨਾਲ।
ਨਹੀਂ, ਅਸੀਂ ਤਾਂ ਜੀ ਉਰੇ ਹੀ ਖੜਾਂਗੇ, ਉਰੇ ਲੰਗਰ ਚੱਲ ਰਿਹਾ, ਜਿਹਨੂੰ ਪ੍ਰੋਬਲਮ ਆ ਕੇ ਸਾਨੂੰ ਮਿਲ ਲਵੇ, ਗੱਲ ਖਤਮ। ਅਸੀਂ ਕਿਹੜਾ ਕੋਈ ਜਿੱਦ ਕਰ ਰਹੇ ਹਾਂ, ਅਸੀਂ ਸਾਈਡ ਤੇ ਖੜੇ ਹਾਂ, ਕੋਈ ਟ੍ਰੈਫਿਕ ਜਾਮ ਆ, ਕੋਈ ਲੰਗਰ ਦੀ ਦਿੱਕਤ, ਇੱਕ ਦਿੱਕਤ ਦਾ ਦੱਸ ਦਿਓ ਸਰ ਵੀ ਆਹ ਦਿੱਕਤ ਹਾਂ, ਜਿਹਨੂੰ ਦਿੱਕਤ ਆ ਜੀ ਆ ਕੇ ਮਿਲ ਲੂਗਾ, ਗੱਲ ਖਤਮ।
ਬੇਨਤੀ ਕਰ ਜਿਹਨੂੰ ਦਿੱਕਤ ਆ ਵੀ ਸਾਡੇ ਨਾਲ ਉਹਦੇ ਨਾਲ ਗੱਲ ਕਰ ਲਓ।
ਇਹਦਾ ਕਿਹੜਾ ਅੱਜ ਦਾ ਚੱਲ ਰਿਹਾ ਸਰ, ਤਿੰਨ ਸਾਲਾਂ ਤੋਂ ਚੱਲ ਰਿਹਾ ਜੀ।
ਅਸੀਂ ਬੇਨਤੀ ਕਰ ਰਹੇ ਹਾਂ ਵੀਰ ਬਣ ਕੇ
ਸਾਡੀ ਵੀ ਸਰ ਬੇਨਤੀ ਹੈ ਜੀ, ਅਸੀਂ ਕੋਈ ਜਿੱਦ ਨਹੀਂ ਕਰ ਅਸੀਂ ਬੇਨਤੀ ਕਰ ਰਹੇ ਹਾਂ।
ਅਸੀਂ ਆਪ ਤੁਹਾਨੂੰ ਬੇਨਤੀ ਕਰ ਰਹੇ ਲਾ ਲਓ, ਉੱਥੇ ਆ ਜਾਓ।
ਨਹੀਂ ਜੀ, ਉੱਥੇ ਨਹੀਂ, ਇੱਥੇ ਇੱਥੇ ਹੀ ਲਾਉਣਾ ਜੀ, ਇੱਥੇ ਹੀ ਲੱਗਦਾ ਆ ਰਿਹਾ, ਕਰੋਨਾ ਤੋਂ ਪਹਿਲਾਂ ਦਾ ਲੱਗਦਾ ਆ ਰਿਹਾ, ਕੋਈ ਅੱਜ ਦਾ ਨਹੀਂ ਲੱਗਦਾ।
ਮੈਂ ਇੱਥੇ ਆਇਆ ਕਰੋਨਾ ਵੇਲੇ ਦਾ, ਕੋਈ ਇੱਥੇ
ਹਾਂਜੀ, ਤੁਹਾਨੂੰ ਪਤਾ ਹੀ ਨਹੀਂ ਜੀ ਫਿਰ।
ਨਾਲ ਆ ਜਾਓ, ਚੱਲਦੇ ਉੱਥੇ ਆ ਜਾਓ ਮੇਰੇ।
ਹਾਂਜੀ। ਕਿਉਂ ਨਾਲ ਕਿਉਂ ਚੱਲੀਏ? ਲੰਗਰ ਲੱਗ ਰਿਹਾ, ਗੱਲ ਖਤਮ। ਜਿਹੜਾ ਤੁਹਾਡਾ ਕੋਈ ਰੋਕਦਾ ਜੀ, ਉਹਨੂੰ ਕਹਿ ਦੋ ਆ ਕੇ ਰਖਵਾ ਦੇਵੇ।
ਲੰਗਰ ਤਾਂ ਤੁਹਾਨੂੰ ਹਟਾਉਂਦਾ ਨਹੀਂ ਵੀ ਜਿੱਥੇ ਜਗ੍ਹਾ ਹੋਣੀ ਉੱਥੇ ਲਾ ਲਓ।
ਨਹੀਂ, ਉੱਥੇ ਜਾਂਦਾ ਨਹੀਂ ਜੀ ਕੋਈ ਮਰੀਜ਼।
ਮੈਂ ਮੈਂ ਤੁਹਾਨੂੰ ਆਉਂਦੇ ਰੋਜ਼।
ਤੁਹਾਡੇ ਕਹਿਣ ਨਾਲ ਥੋੜੀ ਲੱਗੂਗਾ ਜੀ।
ਉੱਥੇ ਪੰਜ
ਤੁਹਾਡੇ ਜਾਂ ਮੇਰੇ ਕਹਿਣ ਨਾਲ ਨਹੀਂ ਲੱਗਦਾ, ਇਹ ਤਾਂ ਪਰਮਾਤਮਾ ਦੇ ਕਹਿਣ ਅਸੀਂ ਤਾਂ ਉਰੀ ਲਾਉਣੇ ਆ ਜੀ, ਸਾਨੂੰ ਤਿੰਨ ਸਾਲ ਹੋ ਗਏ ਤੇ ਉਰੀ ਲਾਵਾਂਗੇ ਸਰ, ਗੱਲ ਖਤਮ ਹੈ।
ਆਏ ਵਾਰ ਲੰਗਰ ਲੱਗ ਰਿਹਾ।
ਜੇ ਤੁਹਾਡਾ ਕੋਈ ਪ੍ਰਸ਼ਾਸਨ ਜਿਹੜਾ ਰੋਕਦਾ, ਉਹਨੂੰ ਕਹਿ ਦਿਓ ਜੀ ਆ ਕੇ ਰੋਕ ਲੈਣ, ਗੱਲ ਖਤਮ, ਦੇਖ ਲੈਂਦੇ ਆ ਜੀ, ਕੋਈ ਗੱਲ ਨਹੀਂ।
ਦੇਖਣ ਵਾਲੇ ਤੁਸੀਂ ਲੜਨ ਵਾਲੀ ਗੱਲ ਕਰਦੇ ਹੋ।
ਨਹੀਂ ਲੜਨ ਫਿਰ ਹੁਣ ਤੁਸੀਂ ਲੰਗਰ ਤੁਸੀਂ ਮਰੀਜ਼ਾਂ ਨੂੰ ਹੀ ਪਰਾਂ ਭੇਜੀ ਜਾਂਦੇ ਹੋ। ਤੁਸੀਂ ਮਰੀਜ਼ਾਂ ਨੂੰ ਹੀ ਰੋਕ ਰਹੇ ਹੋ ਸਰ, ਇਹ ਕੋਈ ਚੰਗੀ ਗੱਲ ਹੈ?
ਅਸੀਂ ਬੇਨਤੀ ਕਰ ਰਹੇ ਹਾਂ ਤੁਹਾਨੂੰ।
ਅਸੀਂ ਤੁਹਾਨੂੰ ਹਜ਼ਾਰਾਂ ਵਾਰੀ ਬੇਨਤੀ ਕਰ ਲਈ ਸਰ।
ਨਾ ਅਸੀਂ ਦੇਖਣਾ ਕਿਸੇ ਨੂੰ, ਨਾ ਸਾਨੂੰ।
ਬਸ ਗੱਲ ਖਤਮ ਜੀ, ਬਸ ਫਿਰ ਦੁਕਾਨਾਂ ਇੱਥੇ ਹੀ ਲਾਵਾਂਗੇ, ਉੱਥੇ ਨਹੀਂ ਲਾਉਂਦੇ।
ਉੱਥੇ ਲਾ ਲਓ।
ਇਹ ਸੇਵਾ ਸਭ ਤੋਂ ਬੜੀ ਸੇਵਾ ਜੀ ਲੰਗਰ ਦੀ।
ਪਰ ਇਹ ਤੁਸੀਂ ਦੇਖੋ, ਇਹ ਸੇਵਾ ਵੀ ਰੋਕ ਰਹੇ ਨੇ, ਬੇੜਾ ਗਰਕ ਸਿਸਟਮ ਦਾ ਜੀ।
ਬਸ ਸਰ, ਕੀ ਕਹਿ ਸਕਦੇ ਜੀ। ਅਗਲਾ ਕਹਿੰਦਾ
ਕਰਨਾ ਲੱਗੀ ਯਾਰ, ਜਿਹੜਾ ਲੱਗਿਆ ਹੋਇਆ ਉਹਨਾਂ ਨੇ ਵੀ ਰੋਕ ਰਹੇ ਨੇ।
ਕਹਿੰਦਾ ਇਹ ਨਹੀਂ ਕਹਿੰਦਾ ਫਰਜ਼ ਬਣਦਾ ਕਿ ਮੈਂ ਤੁਹਾਡੇ ਨਾਲ ਖੜਾ।
ਭਰਾ, ਇੱਥੇ ਕੀ ਹੋ ਗਿਆ? ਇੱਥੇ ਕੀ
ਤੁਸੀਂ ਲੰਗਰ ਲਗਾਤਾਰ ਚਲਾਓ।
ਸਾਨੂੰ ਕਾਹਦੀ ਪ੍ਰੋਬਲਮ ਹੈ? ਇਹ ਤਾਂ ਆਪ ਇਹ ਕੰਮ ਕਰਦਾ।
ਬਸ ਉਹੀ ਹੈ ਫਿਰ, ਇੱਥੇ ਹੀ ਲਾਉਣਾ, ਇੱਥੇ ਤਿੰਨ ਸਾਲਾਂ ਤੋਂ ਇੱਥੇ ਹੀ ਲਾਉਂਦੇ ਆ ਰਹੇ ਹਾਂ ਤੇ ਇੱਥੇ ਹੀ ਲੱਗੂਗਾ, ਗੱਲ ਖਤਮ।
ਇੱਕ ਦਿਨ ਲਾਣਾ ਹੁੰਦਾ ਮਹੀਨੇ 'ਚ।
ਤੂੰ ਮੈਨੂੰ ਐ ਕਹਿ ਰਿਹਾ।